ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਅਰਦਾਸ ਦੀ ਬਾਬਤ ਆਪ ਜੀ ਦੇ ਨਾਲ ਦਾਸਤਾਨ ਸਾਂਝੀ ਕਰਨੀ ਹੈ। ਦਿੱਲੀ ਦੇ ਹਸਪੀਟਲ ਦੇ ਵਿੱਚ ਇੱਕ ਮਾਤਾ ਆਪਣੇ ਬੱਚੇ ਨੂੰ ਉਹਨੇ ਦਾਖਲ ਕਰਵਾਇਆ ਹੋਇਆ ਹੈ, ਜਿਹਦੇ ਦਿਲ ਵਿੱਚ ਛੇਕ ਹੈ। ਸਾਧ ਸੰਗਤ, ਕੁਝ ਦਿਨਾਂ ਤੋਂ ਦਾਖਲ ਹੈ, ਬੜੀ ਰੋਂਦੀ ਕੁਰਲਾਉਂਦੀ ਹੈ। ਤੇ ਸਾਧ ਸੰਗਤ, 2-4 ਦਿਨ ਉਹਨੇ ਬੜਾ ਰੋਣਾ, ਬਹੁਤ ਰੋਣਾ ਕੀਤਾ, ਬਹੁਤ ਬੱਚੇ ਦੇ ਗਮ ਦੇ ਵਿੱਚ, ਬੱਚੇ ਦੀ ਸਿਹਤਯਾਬੀ ਵਾਸਤੇ ਮਨ ਵਿੱਚ ਬੜਾ ਵੈਰਾਗ ਆਇਆ ਤੇ ਹੁਣ ਉਹ ਇੱਕ ਦੋ ਦਿਨਾਂ ਤੋਂ ਬਿਲਕੁਲ ਚੁੱਪ ਸ਼ਾਂਤ ਬੈਠੀ ਹੈ। ਤੇ ਜਦੋਂ ਸਵੇਰੇ ਡਾਕਟਰ ਚੈੱਕ ਕਰਨ ਵਾਸਤੇ ਆਏ ਨੇ, ਵੱਡਾ ਡਾਕਟਰ ਜਿਹਨੇ ਹਾਰਟ ਦਾ ਆਪਰੇਸ਼ਨ ਕਰਨਾ ਸੀ, ਤੇ ਜਦੋਂ ਉਹਨੇ ਆ ਕੇ ਦੇਖਿਆ ਕਿ ਬੱਚੇ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਇਹ ਬੀਬੀ ਬੈਠੀ ਹੈ ਤੇ ਬਿਲਕੁਲ ਸ਼ਾਂਤ, ਅੱਖਾਂ ਬੂੰਦੀਆਂ ਹੋਈਆਂ, ਤੇ ਸਾਧ ਸੰਗਤ, ਲਾਗੇ ਕੰਪਾਊਂਡਰ ਨੂੰ, ਜਿਹੜਾ ਛੋਟਾ ਡਾਕਟਰ ਵਾਰਡ ਵਿੱਚ ਹੁੰਦਾ ਹੈ, ਉਹਨੂੰ ਪੁੱਛਣਾ ਕੀਤਾ ਕਿ ਬੀਬੀ ਨੂੰ ਕੀ ਗੱਲ ਹੈ, ਕਿਤੇ ਸਦਮੇ ਵਿੱਚ ਤਾਂ ਨਹੀਂ ਚਲੀ ਗਈ, ਬੱਚੇ ਦਾ ਜਿਹੜਾ ਦੁੱਖ ਹੈ ਇਸ ਕਰਕੇ। ਸਾਧ ਸੰਗਤ, ਉਹ ਡਾਕਟਰ ਆਖਣ ਲੱਗਾ ਕਿ ਇਹ ਕੱਲ੍ਹ ਦੀ ਇੱਦਾਂ ਹੀ ਬੈਠੀ ਹੈ। ਸਾਧ ਸੰਗਤ, ਉਹਨੇ ਵਾਹਿਗੁਰੂ ਆਖ ਕੇ ਉਸ ਬੀਬੀ ਨੂੰ ਪੁੱਛਣਾ ਕੀਤਾ ਕਿ ਬੀਬਾ, ਕੀ ਗੱਲ, ਤੂੰ ਠੀਕ ਹੈ? ਉਸ ਸਮੇਂ ਉਸ ਬੀਬੀ ਨੇ ਅੱਖਾਂ ਖੋਲ੍ਹੀਆਂ, ਕਹਿੰਦੀ, ਹਾਂਜੀ, ਮੈਂ ਬਿਲਕੁਲ ਠੀਕ ਹਾਂ। ਕੀ ਗੱਲ ਹੋਈ, ਅੱਖਾਂ ਮੀਟ ਕੇ ਬੈਠੀ ਹੈ, ਵਾਹਿਗੁਰੂ ਅੱਗੇ ਅਰਦਾਸ ਕਰਦੀ ਹੈ, ਇਸ ਕਰਕੇ ਅੱਖਾਂ ਬੂੰਦੀਆਂ ਹੋਈਆਂ? ਡਾਕਟਰ ਸਾਹਿਬ ਆਖਣ ਲੱਗੇ। ਸਾਧ ਸੰਗਤ, ਉਸ ਬੀਬੀ ਨੇ ਆਖਣਾ ਕੀਤਾ, ਹਾਂ ਡਾਕਟਰ ਸਾਹਿਬ, ਕੱਲ੍ਹ ਅਰਦਾਸ ਕੀਤੀ ਸੀ, ਪਰ ਅੱਜ ਇਹ ਅਰਦਾਸ ਮੈਂ ਨਹੀਂ ਕਰਦੀ। ਕੱਲ੍ਹ ਮੈਂ ਪਹਿਲਾਂ ਅਰਦਾਸ ਕੀਤੀ ਸੀ ਬੱਚੇ ਦੀ ਤੰਦਰੁਸਤੀ ਵਾਸਤੇ, ਪਰ ਫਿਰ ਮੇਰੇ ਮਨ ਵਿੱਚ ਖਿਆਲ ਆਇਆ ਕਿ ਜਿਹੜੇ ਸੱਜੇ ਤੇ ਖੱਬੇ ਮੇਰੇ ਬੱਚੇ ਦੇ ਹੋਰ ਬੱਚੇ ਪਏ ਨੇ, ਉਹਨਾਂ ਵਾਸਤੇ ਵੀ ਮੈਂ ਅਰਦਾਸ ਕਰਾਂ। ਤੇ ਜਦੋਂ ਫਿਰ ਇਹ ਅਰਦਾਸ ਕੀਤੀ, ਉਦੋਂ ਫਿਰ ਮਨ ਵਿੱਚ ਮੇਰੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਖਿਆਲ ਆਇਆ ਕਿ ਇਹ ਜਿਹੜੀ ਅਰਦਾਸ, ਇਹ ਵੀ ਸਵਾਰਥ ਦੇ ਨਾਲ ਲਿਬੜੀ ਹੋਈ ਹੈ। ਮੈਂ ਨਿਰਸਵਾਰਥ ਹੋ ਕਰਕੇ ਫਿਰ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਕੀਤੀ ਹੈ ਕਿ ਦਾਤਾ, ਇਸ ਜਿਹੜੇ ਡਾਕਟਰ ਨੇ ਹਸਪੀਟਲਾਂ ਦੇ, ਸਾਰੇ ਸੰਸਾਰ ਦੇ ਡਾਕਟਰ, ਉਹਨਾਂ ਦੇ ਹੱਥ ਦੇ ਵਿੱਚ ਜਸ ਬਖਸ਼ਿਸ਼ ਕਰੀਂ, ਉਹਨਾਂ ਦੇ ਹੱਥ ਵਿੱਚ ਮਹਿਫੂਜ਼ਤਾਈ ਬਖਸ਼ਿਸ਼ ਕਰੀਂ ਕਿ ਉਹ ਜਿਸ ਵੀ ਬੱਚੇ ਦਾ ਇਲਾਜ ਕਰਨ, ਜਿਸ ਵੀ ਮਾਤਾ ਦੇ ਬੱਚੇ ਦਾ ਇਲਾਜ ਕਰਨ, ਉਹ ਹਰ ਇੱਕ ਬੱਚਾ ਰਾਜੀ ਹੋਵੇ, ਹਰ ਇੱਕ ਮਾਂ ਇਹਨਾਂ ਡਾਕਟਰਾਂ ਨੂੰ ਅਸੀਸ ਦੇਵੇ। ਇਹ ਅਰਦਾਸ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਮੈਂ ਕੀਤੀ ਹੈ। ਕੋਈ ਵੀ ਸੰਸਾਰ ਦੀ ਮਾਂ ਦੁਖੀ ਨਾ ਹੋਵੇ ਆਪਣੇ ਬੱਚੇ ਤੋਂ। ਸਾਧ ਸੰਗਤ, ਡਾਕਟਰ ਬਹੁਤ ਮੁਸਕਰਾਇਆ ਤੇ ਆਖਣ ਲੱਗਾ, ਕਹਿੰਦਾ, ਬੀਬਾ, ਇਹ ਤੇਰੇ ਬਚਨ ਸੁਣ ਕੇ ਮੈਨੂੰ ਵੀ ਤੂੰ ਅਰਦਾਸ ਕਰਨ ਦਾ ਵੱਲ ਸਿਖਾ ਦਿੱਤਾ। ਤਾਂਹੀਓ ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਵਿੱਚ ਆਪਾਂ ਹਮੇਸ਼ਾ ਮੰਗਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਸਾਰਿਆਂ ਨੂੰ ਸਰਬੱਤ ਦੇ ਭਲੇ ਵਾਲਾ ਜਿਹੜਾ ਉਪਦੇਸ਼ ਸਾਡੇ ਹਿਰਦੇ ਵਿੱਚ ਦ੍ਰਿੜ ਕਰਵਾ ਲਈਏ। ਹਮੇਸ਼ਾ ਦਾਤੇ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਿ ਦਾਤਾ ਸਾਰਿਆਂ ਦਾ ਭਲਾ ਕਰੀਂ, ਤੇ ਸਾਰਿਆਂ ਦੇ ਭਲੇ ਦੇ ਵਿੱਚ ਸਾਡਾ ਭਲਾ ਦਾਤੇ ਨੇ ਆਪਣੇ ਆਪ ਕਰ ਦੇਣਾ ਹੈ। ਭੁੱਲਾਂ ਚੁੱਕਾਂ ਦੀ ਮਾਫੀ। ਜੇ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਦੀ ਕਿਰਪਾਲਤਾ ਕਰਨੀ ਇਸ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।